ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਇੱਕ ਹੋਰ ਕਹਾਣੀ ਲੈ ਕੇ ਜੁੜਿਆ, ਬਹੁਤ ਸੋਹਣੀ ਕਹਾਣੀ ਆ, ਬਿਲਕੁਲ ਛੋਟੀ ਜੀ, ਐਂਡ ਤੱਕ ਜ਼ਰੂਰ ਸੁਣ ਲਿਓ। ਇੱਕ ਜ਼ਿਮੀਂਦਾਰ ਦੀ ਕਹਾਣੀ ਆ, ਕਹਿ ਲਓ ਪਿੰਡ ਦਾ ਸਰਪੰਚ ਸੀਗਾ, ਬਹੁਤ ਪੈਸਾ ਸੀਗਾ ਉਹਦੇ ਕੋਲ। ਜਿੰਨੇ ਵੀ ਲੋਕ ਸੀਗੇ ਉਸ ਪਿੰਡ ਦੇ ਤੇ ਆਲੇ ਦੁਆਲੇ ਦੇ ਵੀ ਲੋਕ ਉਹਦੇ ਕੋਲੋਂ ਕੋਈ ਵੀ ਫੈਸਲਾ ਜਿਹੜਾ ਕਰਾਉਣ ਆਉਂਦੇ ਸੀ, ਕੋਈ ਘਰ ਦਾ ਰੌਲਾ ਹੁੰਦਾ ਸੀ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਸਲਾਹ ਵਾ ਜਿਹੜੀ ਉਸ ਬੰਦੇ ਕੋਲੋਂ ਲੈਣ ਆਉਂਦੇ ਸੀ। ਕਾਫੀ ਵੱਡਾ ਰੁਤਬਾ ਸੀ। ਉਹ ਇੱਕ ਵਾਰ ਕੀ ਹੁੰਦਾ ਹੈ ਕਿ ਉਹਦੀਆਂ ਨਾ ਅੱਖਾਂ ਨੇ ਜਿਹੜੀਆਂ ਉਹ ਜ਼ਿਮੀਂਦਾਰ ਦੀਆਂ ਉਹ ਖਰਾਬ ਹੋ ਜਾਂਦੀਆਂ, ਇੱਕ ਅਜੀਬ ਤਰ੍ਹਾਂ ਦੀ ਇਨਫੈਕਸ਼ਨ ਹੋ ਜਾਂਦੀ ਆ। ਉਹ ਘਰ ਦੇ ਅੰਦਰ ਰਹਿਣਾ ਸ਼ੁਰੂ ਕਰ ਦਿੰਦਾ। ਜਦੋਂ ਉਹ ਪ੍ਰੋਬਲਮ ਉਹਨੂੰ ਲੱਗਦਾ ਕਿ ਜ਼ਿਆਦਾ ਵੱਧ ਰਹੀ ਆ ਤਾਂ ਉਹ ਸ਼ਹਿਰ ਜਾਂਦਾ ਇੱਕ ਡਾਕਟਰ ਨੂੰ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਉਣ ਦੇ ਲਈ। ਕਾਫੀ ਟੈਸਟ ਹੁੰਦੇ ਨੇ, ਪੈਸਾ ਲੱਗਦਾ ਉਹਦੀਆਂ ਅੱਖਾਂ ਤੇ, ਤੇ ਐਂਡ ਦੇ ਵਿੱਚ ਡਾਕਟਰ ਇਹ ਕਹਿੰਦਾ ਵਾ ਵੀ ਇਸ ਚੀਜ਼ ਦਾ ਕੋਈ ਵੀ ਇਲਾਜ ਨਹੀਂ, ਤੁਹਾਨੂੰ ਇੱਕ ਅਜੀਬ ਤਰ੍ਹਾਂ ਦੀ ਇਨਫੈਕਸ਼ਨ ਹੋਈ ਆ, ਤੁਸੀਂ ਸਿਰਫ ਹਰਾ ਰੰਗ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਹੋ, ਜੇ ਕੋਈ ਵੀ ਹੋਰ ਰੰਗ ਦੇਖੋਗੇ ਤਾਂ ਤੁਸੀਂ ਨਹੀਂ ਦੇਖ ਪਾਓਗੇ, ਤੁਹਾਡੀਆਂ ਅੱਖਾਂ ਦੇ ਵਿੱਚ ਜਲਨ ਹੋਊਗੀ ਬਹੁਤ ਜ਼ਿਆਦਾ। ਹੁਣ ਉਹ ਜ਼ਿਮੀਂਦਾਰ ਵਾਪਸ ਪਿੰਡ ਆ ਜਾਂਦਾ, ਅੰਦਰ ਹੀ ਰਹਿੰਦਾ, ਉਹ ਬਾਹਰ ਨਹੀਂ ਨਿਕਲਦਾ। ਉਹਨੂੰ ਬਹੁਤ ਅਜੀਬ ਲੱਗਦਾ, ਤਕਲੀਫ ਹੁੰਦੀ ਆ। ਕੁਝ ਦਿਨ ਜਦੋਂ ਅੰਦਰ ਰਹਿੰਦਾ ਤੇ ਉਹ ਸੋਚਦਾ ਵੀ ਮੈਂ ਇੱਦਾਂ ਕਿੰਨੇ ਕੁ ਦਿਨ ਰਹੂੰਗਾ, ਵੀ ਇਹਦਾ ਕੋਈ ਹੱਲ ਕੱਢਣਾ ਪੈਣਾ ਚੀਜ਼ ਦਾ। ਹੁਣ ਪੈਸਾ ਬਹੁਤ ਸੀ, ਪਿੰਡ ਦਾ ਸਰਪੰਚ ਸੀ, ਉਹ ਸਾਰੇ ਜਿੰਨੇ ਬੰਦੇ ਸੀ ਉਹਦੇ ਵਰਕਰ ਸੀ, ਉਹਨਾਂ ਨੂੰ ਬੁਲਾਉਂਦਾ, ਉਹਨਾਂ ਨੂੰ ਇੱਕ ਹੁਕਮ ਜਾਰੀ ਕਰਦਾ ਵੀ ਮੈਂ ਪਿੰਡ ਦੇ ਵਿੱਚ ਜਿੱਥੇ ਜਿੱਥੇ ਵੀ ਜਾਂਦਾ ਸੀ ਜਾਂ ਜਿੱਥੇ ਵੀ ਪਿੰਡ ਦੇ ਵਿੱਚ ਹੋ ਸਕਦਾ ਸਾਰਾ ਪਿੰਡ ਹਰੇ ਰੰਗ ਦਾ ਕਰ ਦਿਓ, ਜਿੰਨੀਆਂ ਵੀ ਲੋਕਾਂ ਦੇ ਘਰਾਂ ਦੀਆਂ ਕੰਧਾਂ ਨੇ, ਲੋਕਾਂ ਦੇ ਜਿੰਨੇ ਘਰ ਨੇ ਸਾਰੇ ਹਰੇ ਰੰਗ ਦੇ ਕਰ ਦਿਓ, ਤੇ ਜੋ ਵੀ ਆ ਹੋਰ ਜਿਹੜੀ ਚੀਜ਼ ਵੀ ਹਰੇ ਰੰਗ ਦੀ ਹੋ ਸਕਦੀ ਆ ਉਹਨੂੰ ਹਰਾ ਕਰ ਦਿਓ। ਹੁਣ ਉਹਨੂੰ ਵੀ ਪਤਾ ਸੀ ਵੀ ਸਾਰੀਆਂ ਚੀਜ਼ਾਂ ਨੂੰ ਹਰਾ ਰੰਗ ਨਹੀਂ ਕੀਤਾ ਜਾ ਸਕਦਾ, ਅਸਮਾਨ ਆ ਨੀਲਾ, ਉਹ ਤਾਂ ਆਪਾਂ ਹਰਾ ਨਹੀਂ ਕਰ ਸਕਦੇ, ਹੋਰ ਕਾਫੀ ਕੁਝ ਇਹੋ ਜਿਹਾ ਕੁਦਰਤ ਦਾ ਜੋ ਜਿਹਨੂੰ ਆਪਾਂ ਬਦਲ ਨਹੀਂ ਸਕਦੇ। ਸੋ ਫੇਰ ਵੀ ਚਲੋ ਜਿੱਥੇ ਤੱਕ ਵੀ ਹੋ ਸਕਦਾ ਸੀ ਉਹ ਸਾਰਾ ਪਿੰਡ ਆ ਜਿਹੜਾ ਉਹ ਉਹਦੇ ਬੰਦੇ ਹਰਾ ਕਰ ਦਿੰਦੇ ਆ। ਇੱਕ ਦਿਨ ਕੀ ਹੁੰਦਾ ਕਿ ਇੱਕ ਕੋਈ ਅਜਨਬੀ ਉਸ ਪਿੰਡ ਤੋਂ ਲੰਘ ਰਿਹਾ ਸੀ, ਉਹ ਦੇਖਦਾ ਵੀ ਇਹ ਪਿੰਡ ਬੜਾ ਅਜੀਬ ਜਿਹਾ ਵਾ, ਵੀ ਸਾਰਾ ਕੁਝ ਹੀ ਇੱਥੇ ਹਰਾ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ, ਵੀ ਜਿਹੜਾ ਵੀ ਘਰ ਦੇਖ ਰਿਹਾ ਸਾਰਾ ਹਰੇ ਰੰਗ ਦੇ ਘਰ ਨੇ ਸਾਰੇ। ਤਾਂ ਉਹ ਪਿੰਡ ਦੇ ਕੁਝ ਬੰਦੇ ਜਿਹੜੇ ਸੱਥ 'ਚ ਬੈਠੇ ਹੁੰਦੇ ਆ ਉਹਨਾਂ ਨੂੰ ਪੁੱਛਦਾ ਵੀ ਇਹ ਕੀ ਚੱਕਰ ਕੀ ਆ। ਤਾਂ ਉਹ ਇੱਕ ਬੰਦਾ ਉਹਦੇ ਵਿੱਚੋਂ ਜਵਾਬ ਦਿੰਦਾ ਵੀ ਸਾਡੇ ਪਿੰਡ ਦਾ ਸਰਪੰਚ ਆ ਤੇ ਉਹ ਉਹਨੂੰ ਅੱਖਾਂ ਦੀ ਇੱਕ ਅਜੀਬ ਬਿਮਾਰੀ ਆ ਤੇ ਉਹਨੇ ਇਹ ਸਾਰਾ ਕੁਝ ਕੀਤਾ ਵਾ ਕਿ ਤਾਂ ਕਿ ਉਹ ਬਾਹਰ ਤੁਰ ਫਿਰ ਸਕੇ, ਅੰਦਰ ਘਰ ਦੇ ਨਾ ਉਹਨੂੰ ਰਹਿਣਾ ਪਵੇ, ਵੀ ਉਹ ਹਰਾ ਰੰਗ ਹੀ ਦੇਖ ਸਕਦਾ।
ਉਹ ਮੁੰਡਾ ਜਦੋਂ ਸੁਣਦਾ ਹੈਰਾਨ ਵੀ ਹੁੰਦਾ ਤੇ ਉਹਨੂੰ ਹਾਸਾ ਵੀ ਆਉਂਦਾ ਵਾ। ਉਹ ਕਹਿੰਦਾ ਵੀ ਮੈਂ ਉਸ ਸਰਪੰਚ ਨੂੰ ਨਾ ਮਿਲਣਾ ਚਾਹੁੰਦਾ ਵਾਂ, ਕਿੱਥੇ ਮਿਲੂਗਾ? ਉਹਦਾ ਘਰ ਦੱਸ ਦਿੰਦੇ ਆ ਉਹ ਬੰਦੇ, ਤੇ ਉਹ ਅਜਨਬੀ ਜਿਹੜਾ ਮੁੰਡਾ ਸੀ ਉਹਦੇ ਘਰ ਪਹੁੰਚ ਜਾਂਦਾ। ਉਹ ਮਿਲਦਾ ਸਰਪੰਚ ਨੂੰ, ਕਹਿੰਦਾ ਜੀ ਤੁਸੀਂ ਸਾਰੇ ਪਿੰਡ ਨੂੰ ਹਰਾ ਰੰਗ ਕਰਾਇਆ ਪਿਆ ਵਾ। ਉਹਨੇ ਦੱਸਿਆ ਵੀ ਮੈਨੂੰ ਇਹ ਬਿਮਾਰੀ ਆ, ਇਹ ਮਜਬੂਰੀ 'ਚ ਕਰਾਇਆ। ਉਹ ਕਹਿੰਦਾ ਜੀ ਇਹਦਾ ਤਾਂ ਹੱਲ ਹੀ ਬੜਾ ਸੌਖਾ ਸੀ, ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਸੀ। ਉਹ ਕਹਿੰਦਾ ਕੀ ਹੱਲ ਸੀ? ਉਹ ਕਹਿੰਦਾ ਜੀ ਇੱਕ ਹਰੇ ਰੰਗ ਦਾ ਚਸ਼ਮਾ ਲੈ ਲੈਂਦੇ, ਐਨਕ ਲੈ ਲੈਂਦੇ ਜਿਹਦੇ ਸ਼ੀਸ਼ੇ ਨੇ ਉਹ ਹਰੇ ਹੁੰਦੇ, ਬਸ ਉਹਦੇ ਨਾਲ ਤੁਹਾਨੂੰ ਸਾਰੀਆਂ ਚੀਜ਼ਾਂ ਹਰੀਆਂ ਹੀ ਦਿਖਣੀਆਂ ਸੀ, ਕਿਸੇ ਚੀਜ਼ ਨੂੰ ਦੇਖਣ 'ਚ ਤੁਹਾਨੂੰ ਕੋਈ ਤਕਲੀਫ ਹੀ ਨਹੀਂ ਹੋਣੀ ਸੀ। ਉਹ ਸਰਪੰਚ ਆਪਣੇ ਮੱਥੇ ਤੇ ਹੱਥ ਮਾਰਦਾ ਤੇ ਵੀ ਇਹ ਸੋਚਦਾ ਵੀ ਮੈਨੂੰ ਇਹ ਆਈਡੀਆ ਕਿਉਂ ਨਹੀਂ ਆਇਆ ਇੰਨਾ ਸੌਖਾ ਜਿਹਾ, ਵੀ ਮੈਂ ਸਾਰੇ ਪਿੰਡ ਨੂੰ ਹਰਾ ਰੰਗ ਕਰਾ ਤਾ ਇੱਕ ਐਨਕ ਹੀ ਲੈ ਲੈਂਦਾ ਹਰੇ ਰੰਗ ਦੀ, ਜਿਹਦੇ ਨਾਲ ਮੇਰਾ ਕੰਮ ਸੌਖਾ ਹੋ ਜਾਂਦਾ। ਸੋ ਦੋਸਤੋ ਦੇਖੋ, ਕਹਾਣੀ ਤਾਂ ਇੱਥੇ ਹੋ ਗਈ ਖਤਮ, ਪਰ ਸਿੱਖਿਆ ਇਹ ਦੇ ਕੇ ਜਾ ਰਹੀ ਆ ਕਹਾਣੀ ਕਿ ਕਈ ਵਾਰੀ ਨਾ ਆਪਾਂ ਸਮੱਸਿਆ ਜਿਹੜੀ ਹੁੰਦੀ ਆ, ਸਮੱਸਿਆਵਾਂ ਤਾਂ ਜ਼ਿੰਦਗੀ 'ਚ ਆਉਂਦੀਆਂ ਨੇ, ਉਹਦਾ ਹੱਲ ਆਸ-ਪਾਸ ਹੀ ਹੁੰਦਾ ਤੇ ਬੜਾ ਸੌਖਾ ਜਿਹਾ ਹੁੰਦਾ ਵਾ, ਨਿੱਕਾ ਜਿਹਾ ਹੁੰਦਾ ਵਾ, ਪਰ ਆਪਾਂ ਉਹਨੂੰ ਬਹੁਤ ਜ਼ਿਆਦਾ ਉਲਝਾ ਲੈਂਦੇ ਹਾਂ, ਹਾਵੀ ਕਰ ਲੈਂਦੇ ਹਾਂ ਦਿਮਾਗ ਤੇ, ਤੇ ਉਹ ਜਿਹੜੀ ਛੋਟੀ ਜਿਹੀ ਚੀਜ਼ ਆ ਉਹਨੂੰ ਆਪਾਂ ਵੱਡੀ ਬਣਾ ਕੇ ਐਵੇਂ ਉਲਝੇ ਰਹਿੰਦੇ ਹਾਂ। ਸੋ ਇਹ ਕੋਸ਼ਿਸ਼ ਕਰਿਆ ਕਰੋ ਕਿ ਕੋਈ ਵੀ ਸਮੱਸਿਆ ਜਦੋਂ ਜ਼ਿੰਦਗੀ 'ਚ ਆਉਂਦੀ ਆ, ਠੰਡੇ ਮਤੇ ਨਾਲ ਬੈਠ ਕੇ ਬਿਲਕੁਲ ਰਿਲੈਕਸ ਹੋ ਕੇ ਉਹਦੇ ਬਾਰੇ ਸੋਚਿਆ ਕਰੋ ਕਿ ਉਹਦਾ ਕੀ ਹੱਲ ਹੋ ਸਕਦਾ ਵਾ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਬਹੁਤ ਜਲਦੀ ਮਿਲੂੰਗਾ।